ਬਾਈ ਜੀ ਦੇਖੋ, ਇਹ ਸੀਨ ਦੇਖਣ ਵਾਸਤੇ ਤੁਹਾਨੂੰ ਕਿਧਰੇ ਜ਼ਿਆਦਾ ਦੂਰ ਜਾਣ ਦੀ ਲੋੜ ਨਹੀਂ। ਇਹ ਸਾਰਾ ਸੀਨ ਤੁਸੀਂ ਪੰਜਾਬ ਦੇ ਸ਼ਹਿਰ ਬਰਨਾਲਾ ਦੇ ਵਿੱਚ ਆ ਕੇ ਦੇਖ ਸਕਦੇ ਹੋ। ਇਹ ਰੋਡ ਦੇ ਉੱਪਰ ਹੀ ਇੱਕ ਮਾਰਕੀਟ ਬਣੀ ਹੈ, ਉਹਦੇ ਵਿੱਚ ਇਹ ਸਵੀਮਿੰਗ ਪੂਲ ਜਿਹਦੇ 'ਚ ਕਿਸ਼ਤੀਆਂ ਵਗੈਰਾ ਹੋਰ ਵੀ ਬਹੁਤ ਕੁਝ ਚੱਲ ਰਿਹਾ। ਆ ਦੇਖੋ, ਆ ਦੇਖੋ ਕਿੰਨਾ ਸੋਹਣਾ ਨਜ਼ਾਰਾ। ਆ ਦੇਖੋ, ਆ ਦੇਖੋ ਲੋਕ ਕਿਵੇਂ ਇੱਥੇ ਨਜ਼ਾਰਾ ਲੈ ਰਹੇ ਨੇ। ਆ ਦੇਖੋ, ਆਨੰਦ ਮਾਣ ਰਹੇ ਨੇ, ਮੌਜ ਮਸਤੀ ਕਰ ਰਹੇ ਨੇ। ਆ ਦੋਸਤੋ, ਇੱਧਰ ਵਾਲੇ ਪਾਸੇ ਦੇਖੋ, ਬਹੁਤ ਵੱਡੀ ਮਾਰਕੀਟ ਬਣੀ ਹੋਈ ਹੈ। ਚੰਗੇ ਚੰਗੇ ਬ੍ਰਾਂਡ ਦੇ ਇੱਥੇ ਸ਼ੋਰੂਮ ਨੇ। ਨੇੜੇ ਤੇੜੇ ਦੇ ਲੋਕ ਆਉਂਦੇ ਆ ਇੱਥੇ, ਘੁੰਮਣ ਫਿਰਨ ਆਉਂਦੇ ਨੇ। ਆ ਦੇਖੋ, ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਦੇ ਸ਼ੋਰੂਮ ਨੇ ਇਹਦੇ ਵਿੱਚ। ਆ ਦੇਖੋ, ਇੱਕ ਹੋਰ ਵੱਡੀ ਕਿਸ਼ਤੀ ਆ ਗਈ ਇੱਥੇ। ਹੁਣ ਤੁਹਾਨੂੰ ਸ਼੍ਰੀਨਗਰ ਡੱਲ ਝੀਲ ਤੇ ਜਾਣ ਦੀ ਲੋੜ ਨਹੀਂ ਹੈਗੀ, ਬਰਨਾਲੇ ਆ ਕੇ ਤੁਸੀਂ ਇਸ ਤਰ੍ਹਾਂ ਦਾ ਨਜ਼ਾਰਾ ਲੈ ਸਕਦੇ ਹੋ। ਆ ਦੇਖੋ, ਇੱਥੇ ਕਈ ਬਹੁਤ ਵੱਡੇ ਬ੍ਰਾਂਡ ਦੇ ਸ਼ੋਰੂਮ ਨੇ ਤੇ ਕਈ ਤਰ੍ਹਾਂ ਦੀਆਂ ਆਫਰਾਂ ਲੱਗੀਆਂ ਹੋਈਆਂ ਹਨ। ਬਹੁਤ ਵੱਡੀ ਮਾਰਕੀਟ ਹੈ। ਹੁਣ ਬਰਨਾਲੇ ਦੇ ਨੇੜੇ ਤੇੜੇ ਦੇ ਲੋਕਾਂ ਨੂੰ ਚੰਡੀਗੜ੍ਹ ਜਾਂ ਹੋਰ ਕਿਸੇ ਦੂਰ ਦੁਰਾਡੇ ਦੇ ਸ਼ਹਿਰ ਵਿੱਚ ਜਾਣ ਦੀ ਲੋੜ ਨਹੀਂ ਹੈਗੀ।